ਔਰ ਉਹ ਸਾਬਕਾ ਜਿਹੜਾ ਫੂਡ ਸਪਲਾਈ ਮੰਤਰੀ ਵੀ ਰਹੇ ਨੇ ਕਾਂਗਰਸ ਦੀ ਸਰਕਾਰ ਦੇ ਵਿੱਚ, ਵਿਧਾਇਕ ਵੀ ਇੱਥੋਂ ਰਹੇ ਨੇ ਇਸੇ ਸੀਟ ਤੋਂ। ਲੇਕਿਨ ਇਸ ਵਾਰ ਮੁਕਾਬਲਾ ਇੱਥੇ ਦਿਲਚਸਪ ਹੁੰਦਾ ਹੋਇਆ। ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ, ਉਹਨਾਂ ਨੂੰ ਚੋਣ ਪਿੜ 'ਚ ਨਿਤਾਰਿਆ, ਟਿਕਟ ਉਹਨਾਂ ਨੂੰ ਦਿੱਤੀ ਹੈ। ਔਰ ਬੀਜੇਪੀ ਹਾਲਾਂਕਿ ਕੈਂਡੀਡੇਟ ਅਨਾਉਂਸ ਨਹੀਂ ਕਰ ਪਾਈ ਲੁਧਿਆਣਾ ਵੈਸਟ ਦੇ ਲਈ, ਲੇਕਿਨ ਕਾਂਗਰਸ ਪਾਰਟੀ ਦੇ ਉੱਤੇ ਤੰਜ ਕੱਸੇ ਜਾ ਰਹੇ ਨੇ। ਦਰਅਸਲ ਇੱਕ ਭਾਰਤ ਭੂਸ਼ਣ ਆਸ਼ੂ ਨੇ ਤਸਵੀਰ ਸਾਂਝੀ ਕੀਤੀ ਹੈ ਔਰ ਇਸ ਤੋਂ ਪਹਿਲਾਂ ਪੋਸਟਰ ਵਾਲਾ ਵਿਵਾਦ ਵੀ ਜਿਹੜਾ ਉਹ ਖੂਬ ਉਸ ਸਮੇਂ ਵੀ ਗਰਮਾਇਆ ਸੀ, ਔਰ ਜਦੋਂ ਮੁਲਾਕਾਤ ਵੀ ਨਹੀਂ ਹੋਈ ਸੀ ਪ੍ਰਧਾਨ ਦੀ ਔਰ ਭਾਰਤ ਭੂਸ਼ਣ ਆਸ਼ੂ ਦੀ, ਉਸ ਸਮੇਂ ਵੀ ਖੂਬ ਵਿਰੋਧੀਆਂ ਨੇ ਸਵਾਦ ਇਸ ਗੱਲ ਦਾ ਲਿਆ ਸੀ। ਹੁਣ ਵੀ ਪੰਜਾਬ ਬੀਜੇਪੀ ਉਹ ਤੰਜ ਕੱਸਦੀ ਹੋਈ ਕਿ ਨਾ ਚਾਹ ਨਾ ਪਾਣੀ ਨਾ ਫੋਟੋ ਨਾ ਪੋਸਟਰ ਨਾ ਚੋਣ ਪ੍ਰਚਾਰ, ਕਿਸ ਜੋਗਾ ਪੰਜਾਬ ਕਾਂਗਰਸ ਦਾ ਪ੍ਰਧਾਨ, ਘੱਟ ਮੈਂਬਰ ਪਾਰਲੀਮੈਂਟ। ਤਾਂ ਇਹ ਤੰਜ ਭਰੀ ਸਟੇਟਮੈਂਟ ਬੀਜੇਪੀ ਦੀ ਤਰਫੋਂ ਲਿਖੀ ਗਈ ਹੈ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ। ਤਾਂ ਬੀਜੇਪੀ ਤੋਂ ਲੀਡਰ ਨੇ ਪ੍ਰਿਤਪਾਲ ਸਿੰਘ ਬਲੀਏਵਾਲ। ਸਰ, ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਦੇ ਉੱਤੇ ਤੁਹਾਡਾ। ਪੰਜਾਬ ਬੀਜੇਪੀ ਨੇ ਇਹ ਜੋ ਸਰ ਪੋਸਟ ਪਾਈ ਹੈ, ਇਸ ਪੋਸਟ ਦੇ ਵਿੱਚ ਹੀ ਬਹੁਤ ਕੁਝ ਬੀਜੇਪੀ ਕਹਿਣਾ ਚਾਹ ਰਹੀ ਹੈ, ਲੇਕਿਨ ਫਿਰ ਵੀ ਅਸੀਂ ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿ ਕਾਂਗਰਸ ਦੀ ਮੌਜੂਦਾ ਸਥਿਤੀ ਇਸ ਵੇਲੇ ਤੁਸੀਂ ਕਿਵੇਂ ਵੇਖਦੇ ਹੋ, ਖਾਸ ਲੁਧਿਆਣਾ ਵੈਸਟ ਦੀ ਇਲੈਕਸ਼ਨ ਤੋਂ ਪਹਿਲਾਂ?
ਦੇਖੋ, ਗੱਲ ਹੈਗੀ ਹੈ ਇਸ ਤਰ੍ਹਾਂ ਜੀ, ਦੇਖੋ ਅਸੀਂ ਤਾਂ ਕੁਝ ਕਹਿੰਦੇ ਨਹੀਂ ਸੀਗੇ, ਇਹੀ ਥੋੜਾ ਜਿਹਾ ਕਰਦੇ ਨੇ। ਤੇ ਅੱਜ ਇਹ ਤਾਂ ਖਬਰ ਆਈ ਹੈਗੀ ਹੈ, ਟੀਵੀ ਦੇ ਵਿੱਚ ਚੱਲਦੀ ਪਈ ਹੈਗੀ ਆ ਕਿ ਜਿਹੜੀ ਆਪਣਾ ਕਾਂਗਰਸ ਪਾਰਟੀ ਆ, ਜਿਹੜੇ ਆਸ਼ੂ ਜੀ ਆ, ਉਹਨਾਂ ਦੀ ਕੋਈ ਤਸਵੀਰ ਨਹੀਂ ਲਾ ਰਹੇ, ਕੋਈ ਬਾਕੀ ਚੀਜ਼ਾਂ ਨਹੀਂ ਕਰਦੇ ਪਏ, ਠੀਕ ਹੈ ਜੀ, ਕੋਈ ਪੋਸਟਰਾਂ ਦੇ ਵਿੱਚ ਨਹੀਂ ਆਦੇ।
ਜੀ
ਜਦੋਂ ਉਹਨਾਂ ਦੇ ਘਰੇ ਗਏ ਸੀਗੇ ਤਾਂ ਆਸ਼ੂ ਜੀ ਨੇ ਉਹਨਾਂ ਨੂੰ ਬੁਲਾਇਆ ਨਹੀਂ, ਇੰਟਰਟੇਨ ਨਹੀਂ ਕੀਤਾ, ਪਰ ਪ੍ਰਧਾਨ ਜੀ ਗੁੱਸਾ ਕਰ ਜਾਂਦੇ ਆ ਸਾਡੀ ਕਈ ਗੱਲ ਦਾ।
ਜੀ
ਸੋ ਇਸ ਕਰਕੇ ਹੁਣ ਜੇ ਜਿਹੜੀ ਭਾਪ ਇਹਨਾਂ ਦੀ ਭਾਟੋ ਤਾਰ ਹੈਗੀ ਆ, ਰਾਣਾ ਗੁਰਜੀਤ ਹੁਣੀ ਵੀ ਇਹਨਾਂ ਨੂੰ ਸੈਲਫਿਸ਼ ਪ੍ਰਧਾਨ ਕਹਿੰਦੇ ਰਹੇ ਨੇ, ਤੇ ਹੁਣ ਇਹਦੇ 'ਚ ਸਾਡਾ ਕਸੂਰ ਕਿੱਥੇ ਹੈਗਾ? ਇਹਨਾਂ ਦੇ ਆਗੂ ਸਾਨੂੰ ਟੈਗ ਕਰ ਕਰਕੇ ਸਾਨੂੰ ਪੋਸਟਾਂ ਪਾ ਰਹੇ ਆ, ਬਾਕੀ ਚੀਜ਼ਾਂ ਕਰਦੇ ਆ, ਸਾਡੇ ਪ੍ਰਧਾਨ ਜੀ ਨੂੰ ਟੈਗ ਕਰਦੇ ਆ ਰਾਜਾ ਵੜਿੰਗ ਜੀ। ਪਹਿਲਾਂ ਆਪਦਾ ਘਰ ਸਾਂਭ ਲੈਣ ਤਾਂ ਵਧੀਆ ਗੱਲ ਹੈ, ਕਿਉਂਕਿ ਲੁਧਿਆਣਾ ਤੋਂ ਹੀ ਐਮਪੀ ਨੇ।
ਜੀ
ਜੇ ਐਮਪੀ ਦੀ ਪੁੱਛਗਿੱਛ ਹੈ ਨਹੀਂ, ਉਦੋਂ ਬਾਅਦ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੀ ਪੁੱਛਗਿੱਛ ਹੈ ਨਹੀਂ, ਤਾਂ ਇਸ ਪੁੱਛਗਿੱਛ ਦੇ ਪਿੱਛੇ ਸਾਡਾ ਕੀ ਰੋਲ ਹੈ ਜੀ? ਅਸੀਂ ਤਾਂ ਇਹੀ ਕਿਹਾ ਨਾ ਚਾਹ ਸਾਡੇ
ਪਰ ਪਰ ਬਲੀਏਵਾਲ ਸਾਹਿਬ, ਤਿਆਰ ਹੁਣ ਪੰਜਾਬ ਬੀਜੇਪੀ ਵੀ ਰਹੇ, ਕਿਉਂਕਿ ਕਾਂਗਰਸ ਦੇ ਤਾਂ ਤਾਂ ਤੁਸੀਂ ਕੱਸ ਦਿੱਤਾ ਹੈ, ਲੇਕਿਨ ਉਹ ਸਵਾਲ ਤੁਹਾਨੂੰ ਕਰਨਗੇ ਕਿ ਤੁਹਾਡਾ ਕੈਂਡੀਡੇਟ ਕੌਣ ਹੈ। ਹਜੇ ਤੱਕ ਕੈਂਡੀਡੇਟ ਤਾਂ ਅਨਾਉਂਸ ਕੀਤਾ ਨਹੀਂ ਪੰਜਾਬ ਬੀਜੇਪੀ ਨੇ।
ਜੀ। ਸਾਡਾ ਕੈਂਡੀਡੇਟ ਅੱਜ ਆ ਜੂ ਜਾਂ ਕੱਲ ਨੂੰ ਆ ਜੂ, ਉਹ ਤਾਂ ਇਲੈਕਸ਼ਨ ਹੀ ਕੱਲ ਅਨਾਉਂਸ ਹੋਈ ਆ। ਇਹ ਤਾਂ ਪਹਿਲਾਂ ਹੀ ਤੁੱਕ ਲਾਈ ਫਿਰਦੇ ਸੀਗੇ, ਰਾਜਾ ਵੜਿੰਗ ਦੀ ਚੈਲੰਜ ਕਰਦੇ ਫਿਰਦੇ ਸੀ, ਮੈਂ ਬਾਈ ਇਲੈਕਸ਼ਨ ਲੜੂੰਗਾ, ਜਾਖੜ ਸਾਹਿਬ ਨੂੰ ਆਵਾਜ਼ਾਂ ਮਾਰਦੇ ਫਿਰਦੇ ਸੀ। ਇੱਥੇ ਜਿਹੜਾ ਕੈਂਡੀਡੇਟ ਆ, ਇਲੈਕਸ਼ਨ ਲੜਨ ਦੀ ਗੱਲ ਕਰਦੇ ਆ, ਇੱਥੇ ਕੈਂਡੀਡੇਟ ਉਹਨਾਂ ਦੀ ਫੋਟੋ ਨਹੀਂ ਲਾਉਂਦਾ ਪਿਆ। ਪੰਜਾਬ ਬੀਜੇਪੀ ਕੋਈ ਵੀ ਫੰਕਸ਼ਨ ਕਰਦੀ ਆ ਤੇ ਸੁਨੀਲ ਜਾਖੜ ਦੀ ਵੱਡੀ ਫੋਟੋ ਹੁੰਦੀ ਹੈ ਕਿ ਨਹੀਂ ਹੁੰਦੀ?
ਜੀ
ਸੁਨੀਲ ਜਾਖੜ ਹਰ ਜਗ੍ਹਾ ਹੁੰਦੇ ਆ ਕਿ ਨਹੀਂ ਹੁੰਦੇ? ਸਾਡੇ ਸੀਨੀਅਰ ਲੀਡਰਸ਼ਿਪ ਦੀ ਫੋਟੋ ਹੁੰਦੀ ਹੈ ਕਿ ਨਹੀਂ ਹੁੰਦੀ?
ਜੀ
ਜੇ ਜਿਹੜੀ ਪਾਰਟੀ ਨੇ ਆਪਦਾ ਪ੍ਰਧਾਨ ਹੀ ਵਿਸਾਰਤਾ, ਰਾਜਾ ਵੜਿੰਗ ਦੀ ਫੋਟੋ ਹੀ ਨਹੀਂ ਲਾਈ, ਚਾਹ ਨਹੀਂ ਪਿਲਾਈ, ਕੰਪੇਨ ਤੇ ਨਹੀਂ
ਜੀ ਜਵਾਬ ਬਲੀਏਵਾਲ ਸਾਹਿਬ, ਜਵਾਬ ਲੈਣੇ, ਤੁਸੀਂ ਬਣੇ ਰਹਿਣਾ। ਸੁਖਵਿੰਦਰ ਕੋਟਲੀ ਵੀ ਕਾਂਗਰਸ ਪਾਰਟੀ ਤੋਂ ਸਾਡੇ ਨਾਲ ਜੁੜੇ ਨੇ। ਕੋਟਲੀ ਸਾਹਿਬ, ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ। ਪੋਸਟਰ 'ਚ ਸਰ ਅਸੀਂ ਤੁਹਾਨੂੰ ਤਾਂ ਦੇਖ ਪਾ ਰਹੇ ਹਾਂ, ਲੇਕਿਨ ਪ੍ਰਧਾਨ ਸਾਹਿਬ ਗਾਇਬ ਨੇ।
ਪਾਰਟੀ ਦਾ ਪ੍ਰਚਾਰ ਸ਼ੁਰੂ ਹੋਣ ਜਾ ਰਿਹਾ।
ਜੀ।
ਨੋਮੀਨੇਸ਼ਨ ਤੋਂ ਪਹਿਲਾਂ ਤੁਸੀਂ ਹਰਿਆਣਾ ਜਿਹੜਾ ਲੁਧਿਆਣੇ ਦੀ ਤਸਵੀਰ ਦੇਖੋਗੇ, ਸਾਰੀ ਲੀਡਰਸ਼ਿਪ, ਸਾਰੇ ਬੋਰਡ, ਬੈਨਰ, ਝੰਡੇ, ਡੈਨਰ ਤੇ ਸਾਰਿਆਂ ਦੇ ਨਾਲ ਨੋਮੀਨੇਸ਼ਨ, ਨੋਮੀਨੇਸ਼ਨ ਤੋਂ ਪਹਿਲਾਂ ਮੀਟਿੰਗਸ, ਮੀਟਿੰਗਸ ਦੇ ਅੰਦਰ ਪਾਰਟੀ ਦੇ ਪ੍ਰੋਗਰਾਮ ਸਭ ਐਲਾਨੇ ਜਾਣਗੇ। ਤੁਸੀਂ ਦੇਖਦੇ ਰਹੋ ਕਿ ਆਉਂਦੇ ਦਿਨਾਂ ਦੇ ਅੰਦਰ ਔਰ ਅੱਜ ਕੱਲ ਤੋਂ ਪਲੈਨਿੰਗ ਹੋ ਰਹੇ ਨੇ, ਮੀਟਿੰਗਾਂ ਦੀ ਡਿਟੇਲ ਬਣਾਈ ਜਾ ਰਹੀ ਹੈ, ਸੀਨੀਅਰ ਲੀਡਰ ਪਹੁੰਚਣ ਵਾਲੇ ਨੇ। ਲੁਧਿਆਣੇ ਦੀ ਜਿਮਨੀ ਚੋਣ ਦੇ ਲਈ ਕਾਂਗਰਸ ਪਾਰਟੀ ਇਕਜੁੱਟਤਾ ਦਾ ਪ੍ਰਗਟਾਵਾ ਕਰਕੇ, ਕਿਉਂਕਿ ਇਲੈਕਸ਼ਨ ਹੀ ਅੱਜ ਕੱਲ ਡਿਕਲੇਅਰ ਹੋਇਆ, ਕੋਈ ਪੋਸਟਰ ਬਣਾ ਰਿਹਾ, ਕੋਈ ਨਹੀਂ ਬਣਾ ਰਿਹਾ, ਅਫੀਸ਼ੀਅਲ ਪੋਸਟਰ ਜਿਹੜੇ ਨੇ ਪਾਰਟੀ ਨੇ ਜਾਰੀ ਕਰਨੇ ਨੇ, ਕੋਈ ਆਪਣੇ ਨਿੱਜੀ ਤੌਰ ਦੇ ਉੱਤੇ ਜਿਹੜਾ ਮਰਜ਼ੀ ਬਣਾ ਕੇ ਜੋ ਮਰਜ਼ੀ ਕਰ ਸਕਦਾ ਹੈ।
ਜੀ,
ਪਾਰਟੀ ਅਫੀਸ਼ੀਅਲ ਤੌਰ ਦੇ ਉੱਤੇ ਆਫਿਸ ਨੂੰ ਜਿਹੜਾ ਆ ਡਿਵੈਲਪ ਕਰਕੇ ਇਲੈਕਸ਼ਨ ਜਿਹੜਾ ਆ ਉਹ ਅਸੀਂ ਜ਼ੋਰ ਦੇ ਢੰਗ ਦੇ ਨਾਲ ਜਿਹੜਾ ਉਹ ਲੁਧਿਆਣੇ ਦਾ ਲੜਾਂਗੇ। ਔਰ ਜਿਹੜੀ ਲੋਕਲ ਮੁੱਦੇ ਨੇ, ਪਾਰਟੀਆਂ ਦੀਆਂ ਗੱਲਾਂ ਨੇ, ਉਹਨਾਂ ਦੇ ਆਧਾਰ ਦੇ ਉੱਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ, ਦੇਸ਼ ਦੇ ਰਾਜਨੀਤੀ ਦੇ ਉੱਤੇ ਹੋਰ ਲੋਕ ਮੁੱਦੇ ਲੈ ਕੇ ਅਸੀਂ ਲੜਾਂਗੇ। ਆਉਂਦੇ ਦਿਨਾਂ ਦੇ ਅੰਦਰ ਪਾਰਟੀ ਇੱਕ ਮੀਟਿੰਗ ਦੇ ਰੂਪ ਦੇ ਅੰਦਰ ਤੁਸੀਂ ਸਾਰੀ ਲੀਡਰਸ਼ਿਪ ਨੂੰ ਇਕੱਠਿਆਂ ਦੇਖੋਗੇ ਔਰ ਸਾਰੀ ਇਕਜੁੱਟਤਾ ਦੇ ਨਾਲ ਲੁਧਿਆਣੇ ਦੀ ਇਲੈਕਸ਼ਨ ਲੜਾਂਗੇ।
ਕੋਟਲੀ ਸਾਹਿਬ, ਮੈਂ ਸਵਾਲ ਫਿਰ ਦੁਹਰਾ ਰਹੀ ਹਾਂ, ਪ੍ਰਧਾਨ ਕਾਂਗਰਸ ਦੇ ਜੋ ਨੇ ਉਹਨਾਂ ਦੀ ਤਸਵੀਰ ਪੋਸਟਰ ਚੋਂ ਕਿਉਂ ਗਾਇਬ ਹੈ?
ਜਦੋਂ ਕੋਈ ਅਫੀਸ਼ੀਅਲ ਤੌਰ ਦੇ ਉੱਤੇ ਪੋਸਟਰ ਜਾਰੀ ਨਹੀਂ ਹੋਏ, ਕੋਈ ਦਫ਼ਤਰ ਨਹੀਂ ਜਾਰੀ ਹੋਏ, ਕੋਈ ਨਿੱਜੀ ਤੌਰ ਦੇ ਉੱਤੇ ਜਿਹੜਾ ਕੁਝ ਹੋ ਰਿਹਾ, ਹਰੇਕ ਵਿਅਕਤੀ ਨੂੰ ਅਧਿਕਾਰ ਹੈ ਉਹ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ, ਲੇਕਿਨ ਪਾਰਟੀ ਵੱਲੋਂ ਜਦੋਂ ਚੋਣ ਪ੍ਰੋਗਰਾਮ ਦੇ ਅੰਦਰ ਕੁੱਢਿਆ ਜਾਏਗਾ, ਇਲੈਕਸ਼ਨ ਡਿਕਲੇਅਰ ਹੋ ਚੁੱਕਾ, ਮੈਂ ਪਹਿਲਾਂ ਇਸ ਗੱਲ ਨੂੰ ਕਲੀਅਰ ਕਰ ਚੁੱਕਾ ਕਿ ਆਫਿਸ ਦੇ ਤੌਰ ਦੇ ਉੱਤੇ ਤੁਸੀਂ ਸ਼ਾਇਦ ਕੱਲ ਜਾਂ ਪਰਸੋਂ ਦੇ ਅੰਦਰ ਹੀ ਦੇਖੋਗੇ, ਤੁਹਾਡੇ ਚੈਨਲ ਵਾਲੇ ਵੀ ਉੱਥੇ ਹੋਣਗੇ ਔਰ ਤੁਸੀਂ ਹੀ ਸਾਰੀਆਂ ਫੋਟੋ, ਸਾਰੇ ਬੈਨਰ, ਝੰਡੇ, ਬੈਨਰ ਤੇ ਲੀਡਰਸ਼ਿਪ ਨੂੰ ਇੱਕ ਮੰਚ ਤੇ ਬੈਠੇ ਤੁਸੀਂ ਦੇਖੋਗੇ।
ਜੀ ਜੀ ਯਾਨੀ ਕੋਟਲੀ ਸਾਹਿਬ, ਤੁਸੀਂ ਇਹ ਕਹਿ ਰਹੇ ਹੋ ਕਿ ਕਾਂਗਰਸ ਦੇ ਅੰਦਰ ਸਭ ਠੀਕ ਹੈ, ਲੇਕਿਨ ਬੀਜੇਪੀ ਤੋਂ ਸਾਡਾ ਪ੍ਰਿਤਪਾਲ ਸਿੰਘ ਬਲੀਏਵਾਲ ਵੀ ਜੁੜੇ ਹੋਏ ਨੇ, ਲੇਕਿਨ ਉਹਨਾਂ ਨੂੰ ਬੀਜੇਪੀ ਨੂੰ ਇੰਜ ਨਹੀਂ ਲੱਗ ਰਿਹਾ ਸਰ।
ਜੋ ਜੋ ਦੇਖੋ, ਅਸੀਂ ਇਹ ਬੀਜੇਪੀ ਨੇ ਜੋ ਕਹਿਣਾ ਉਹ ਕਹਿਣ, ਮੈਂ ਉਹਨਾਂ ਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ, ਮੈਂ ਉਹਨਾਂ ਨੂੰ ਸੁਣ ਰਿਹਾ ਸੀ। ਇਹ ਉਹਨਾਂ ਦੀ ਆਪਣੀ ਰਾਜਨੀਤੀ ਰਣਨੀਤੀ ਹੋ ਸਕਦੀ ਹੈ। ਅਸੀਂ ਇਲੈਕਸ਼ਨ ਆਪਣੀ ਰਣਨੀਤੀ ਤੇ ਰਾਜਨੀਤੀ ਦੇ ਨਾਲ ਲੜਨਾ, ਇਹ ਆਪਣਾ ਘਰ ਸੋਧਣ, ਠੀਕ ਹੈ ਜੀ। ਸਾਨੂੰ ਆਪਣੇ ਘਰ ਦਾ ਪਹਿਲਾਂ ਫਿਕਰ ਕਰਨਾ ਚਾਹੀਦਾ। ਅਸੀਂ ਇਲੈਕਸ਼ਨ ਉੱਥੋਂ ਲੜਦੇ ਰਹੇ ਹਾਂ, ਜਿੱਤਦੇ ਰਹੇ ਹਾਂ। ਰਾਜਨੀਤੀ ਦੇ ਅੰਦਰ ਉਤਰਾਅ ਚੜ੍ਹਾਅ ਆਉਂਦੇ ਜਾਂਦੇ ਰਹਿੰਦੇ ਨੇ। ਇਸ ਕਰਕੇ ਲੁਧਿਆਣੇ ਦੇ ਅੰਦਰ ਜੇ ਮੇਰਾ ਫੋਟੋ ਲੱਗਾ ਕੋਈ ਗੱਲ ਨਹੀਂ ਹੈ, ਸਭ ਦੇ ਫੋਟੋ, ਸਭ ਦੇ ਬੋਰਡ, ਝੰਡੇ, ਡੰਡੇ, ਬੈਨਰ ਤੇ ਇਕਜੁੱਟਤਾ ਦਾ ਪ੍ਰਗਟਾਵਾ ਸ਼ਾਇਦ ਤੁਸੀਂ ਪਰਸੋਂ ਚੌਥੋਂ ਨੂੰ ਦੇਖੋਗੇ ਔਰ ਤੁਸੀਂ ਹੀ ਖੁਦ ਜਿਹੜਾ ਆਪਣੇ ਚੈਨਲ ਦੇ ਉੱਤੇ ਉਹ ਸਾਰੇ ਘਟਨਾਕ੍ਰਮ, ਸਾਰੀਆਂ ਖਬਰਾਂ ਤੁਸੀਂ ਪ੍ਰਕਾਸ਼ਿਤ ਕਰੋਗੇ। ਬੀਜੇਪੀ ਕੀ ਕਹਿ ਰਹੀ ਹੈ, ਆਮ ਆਦਮੀ ਪਾਰਟੀ ਕੀ ਕਹਿ ਰਹੀ ਹੈ, ਇਹਦੇ ਤੇ ਕੋਈ ਮੈਂ ਬਹੁਤਾ ਕਹਿਣਾ ਨਹੀਂ ਚਾਹੁੰਦਾ। ਅਸੀਂ ਤਾਂ ਆਪਣੀ ਪਾਰਟੀ ਨੂੰ ਇਕੱਠਿਆਂ ਕਰਕੇ ਇਲੈਕਸ਼ਨ ਜਿਹੜਾ ਉੱਥੇ ਦਾ ਲੜਾਂਗੇ।
ਜੀ ਬਲੀਵਾਲ ਸਾਹਿਬ ਕਹਿ ਰਹੇ ਨੇ ਕੋਟਲੀ ਸਾਹਿਬ ਕਿ ਬੀਜੇਪੀ ਆਪਣਾ ਫਿਕਰ ਕਰੇ ਔਰ ਇੱਕ ਦੋ ਦਿਨ ਚ ਜੋ ਪਾਰਟੀ ਦੀ ਤਰਫੋਂ ਅਫੀਸ਼ੀਅਲ ਪੋਸਟਰ ਆਏਗਾ, ਉਸ ਦੇ ਵਿੱਚ ਪ੍ਰਧਾਨ ਸਾਹਿਬ ਹੋਣਗੇ।
ਮੈਂ ਤਾਂ ਇੱਕ ਬੇਨਤੀ ਕਰਦਾ, ਸਾਨੂੰ ਆਪਦਾ ਫਿਕਰ ਹੈ, ਜਿਹੜੇ ਪ੍ਰਧਾਨ ਜੀ ਆ ਨਾ, ਉਹਨਾਂ ਨੂੰ ਆਦਤ ਹੈਗੀ ਆ, ਅਸੀਂ ਤਾਂ ਉਹਨਾਂ ਨੂੰ ਸ਼ੀਸ਼ਾ ਦਿਖਾ ਰਹੇ ਹਾਂ।
ਜੀ
ਕੋਟਲੀ ਸਾਹਿਬ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ, ਕੋਈ ਕੁਝ ਨਹੀਂ।
ਹੂੰ
ਅਫੀਸ਼ੀਅਲ ਪੋਸਟਰ ਦੀ ਗੱਲ ਕਰਦੇ ਆ, ਆਸ਼ੂ ਜੀ ਇਹਨਾਂ ਦੇ ਅਫੀਸ਼ੀਅਲ ਕੈਂਡੀਡੇਟ ਹੈਗੇ ਆ ਕਿ ਨਹੀਂ ਹੈਗੇ, ਪਹਿਲਾਂ ਕੋਟਲੀ ਸਾਹਿਬ ਨੂੰ ਪੁੱਛ ਲਓ। ਲੁਧਿਆਣਾ ਸ਼ਹਿਰ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਆਸ਼ੂ ਜੀ ਨੇ ਪੋਸਟਰ ਲਾਏ ਆ। ਆ ਜਿਹੜਾ ਪੋਸਟਰ ਤੁਸੀਂ ਵੀ ਰਿਲੀਜ਼ ਕੀਤਾ ਦਿਖਾ ਰਹੇ ਹੋ, ਇਹ ਵੀ ਆਸ਼ੂ ਜੀ ਨੇ ਆਪਦੇ ਪੇਜ ਤੇ ਪਾਇਆ।
ਜੀ
ਜਦੋਂ ਅਫੀਸ਼ੀਅਲ ਕੈਂਡੀਡੇਟ ਪ੍ਰਧਾਨ ਦੀ ਫੋਟੋ ਨਹੀਂ ਲਾ ਰਿਹਾ, ਪ੍ਰਧਾਨ ਨੂੰ ਪੁੱਛ ਨਹੀਂ ਰਿਹਾ, ਉੱਤੋਂ ਰਾਜ ਲੋਕਲ ਲੋਕ ਸਭਾ ਐਮਪੀ ਨੇ ਲੁਧਿਆਣੇ ਤੋਂ ਰਾਜਾ ਵੜਿੰਗ ਜੀ, ਨਾ ਜ਼ਿਲ੍ਹਾ ਪ੍ਰਧਾਨ ਦਿਖ ਰਿਹਾ, ਫਿਰ ਸਵਾਲ ਤਾਂ ਉੱਠਣਗੇ ਨਾ ਜੀ। ਫਿਰ ਸਾਡਾ ਫਰਜ਼ ਬਣਦਾ ਕਿ ਲੋਕਾਂ ਨੂੰ ਦਿਖਾਉਣਾ ਕਿ ਜਿਹੜੀ ਕਾਂਗਰਸ ਪਾਤੋ ਟੀਰਾ ਹੋਈ ਪਈ ਆ, ਤੇ ਰਾਣਾ ਗੁਰਜੀਤ ਜੀ ਦਿਖਦੇ ਨੇ, ਰਾਣਾ ਗੁਰਜੀਤ ਜੀ ਪ੍ਰਧਾਨ ਜੀ ਨੂੰ ਸੈਲਫਿਸ਼ ਪ੍ਰਧਾਨ ਦੱਸਦੇ ਹੁੰਦੇ ਆ, ਤੇ ਉਸ ਚੀਜ਼ ਦੇ ਉੱਪਰ ਅਸੀਂ ਤਾਂ ਸਵਾਲ ਖੜੇ ਕਰਾਂਗੇ ਜੀ ਕਿ ਕੈਂਡੀਡੇਟ ਉਹ ਸੁਣੋ, ਉਸ ਨੂੰ ਵੋਟਾਂ ਪਾਓ ਜਿਹੜਾ ਸਾਰੇ ਇਕਜੁੱਟ ਹੋਣ। ਹੁਣ ਜੇ ਉਹ ਸਾਡੀ ਗੱਲ ਕਰਦੇ ਸੀਗੇ ਰਾਜਾ ਵੜਿੰਗ ਜੀ, ਅਸੀਂ ਤਾਂ ਦੱਸਤਾ ਕਿ ਅਸੀਂ ਸਾਰੇ ਇਕਜੁੱਟ ਆ, ਅਸੀਂ ਤਕੜੇ ਹੋ ਕੇ ਲੜਾਂਗੇ, ਪਰ ਤੁਹਾਡੀ ਪਾਰਟੀ ਦੇ ਵਿੱਚ ਜਿਹੜੀ ਊਣਤਾਈਆਂ ਨੇ, ਬਾਕੀ ਚੀਜ਼ਾਂ ਨੇ, ਉਹਨੂੰ ਨਸ਼ਰ ਕਰਨਾ ਵੀ ਸਾਡਾ ਫਰਜ਼ ਐਜ਼ ਅ ਆਪੋਜੀਸ਼ਨ। ਇਸੇ ਕਰਕੇ ਅਸੀਂ ਇਹ ਜਿਹੜੀ ਲਿਖੀ ਆ, ਕਿਉਂਕਿ ਰਾਜੇ ਵੜਿੰਗ ਜੀ ਨੂੰ ਚਾਹ ਆਸ਼ੂ ਜੀ ਪਿਲਾਉਂਦੇ ਨਹੀਂ, ਪਰ ਰਾਜਾ ਵੜਿੰਗ ਨੂੰ ਚਾਹ ਪੀਣ ਲਈ ਸਾਡੇ ਵਰਕਰਾਂ ਦੇ ਘਰੇ ਜਾਣਾ ਪੈ ਜਾਂਦਾ। ਸਾਡੇ ਵਰਕਰਾਂ ਦੇ ਘਰੇ ਜਾਂਦੇ, ਅਸੀਂ ਵਧੀਆ ਚਾਹ ਵੀ ਪਿਲਾਉਂਦੇ ਆ, ਸਮੋਸੇ ਵੀ ਖਿਲਾਉਂਦੇ ਆ, ਆਦਰ ਮਾਣ ਵੀ ਕਰਦੇ ਆ। ਬੀਜੇਪੀ ਦੇ ਵਰਕਰਾਂ ਦੇ ਘਰੇ ਗਏ ਸੀ ਪਿਛਲੇ ਦਿਨੀ, ਉਹ ਕਹਿੰਦੇ ਜੀ ਜਦੋਂ ਅਸੀਂ ਗਮਸ਼ੁਦਾ ਵਾਲੇ ਪੇਸ਼, ਅਸੀਂ ਆਦਰ ਮਾਣ ਦਿੰਦੇ ਆ, ਪਰ ਜਿਹੜੇ ਪੰਜਾਬ ਦੇ ਆਪਣਾ ਲੁਧਿਆਣੇ ਤੋਂ ਕੈਂਡੀਡੇਟ ਨੇ, ਉਹ ਆਦਰ ਮਾਨ ਤੇ ਬਾਕੀ ਲੋਕ ਵੀ ਨੇ ਜਿੰਨਾ ਕੁ ਕਰਦੇ ਨੇ, ਉਹ ਸਾਰਿਆਂ ਦੇ ਸਾਹਮਣੇ। ਕੱਲ ਦੀ ਗੱਲ ਦੱਸ ਦਿੰਦਾ ਹੋਰ, ਕੱਲ ਮਜੀਠੇ ਹਲਕੇ ਦੇ ਵਿੱਚ ਹਜੇ ਤੱਕ ਰਾਜਾ ਵੜਿੰਗ ਜੀ ਨਹੀਂ ਗਏ ਹੈਗੇ, ਜਿੱਥੇ ਸਤਾਈ ਮੌਤਾਂ ਹੋਈਆਂ।
ਜੀ
ਕਿਉਂ ਨਹੀਂ ਗਏ? ਕਿਉਂਕਿ ਔਜਲਾ ਸਾਹਿਬ ਨਾਲ ਉਹਨਾਂ ਦੀ ਬਣਦੀ ਨਹੀਂ। ਲੁਧਿਆਣਾ ਦੇ ਵਿੱਚ ਤਿੰਨ ਮੌਤਾਂ ਹੋ ਗਈਆਂ, ਉਸ ਹਲਕੇ ਦੇ ਵਿੱਚ ਨਹੀਂ ਗਏ ਕਿਉਂਕਿ ਉਸ ਹਲਕੇ ਵਾਲੇ ਬੰਦੇ ਨਾਲ ਉਹਨਾਂ ਦੀ ਬਣਦੀ ਨਹੀਂ ਹੈਗੀ। ਸੋ ਉਹ ਲੋਕ ਬੁਲਾ ਕੇ ਨਹੀਂ ਤਿਆਰ ਰਾਜਾ ਵੜਿੰਗ ਨੂੰ। ਰਾਜਾ ਵੜਿੰਗ ਇੱਕ ਸਾਈਡ ਲਾਈਨ ਪ੍ਰਧਾਨ ਹੋ ਚੁੱਕਿਆ, ਉਹਦੀ ਜਿੰਨੀ ਪੈਰਵਾਈ ਕਰਨੀ ਇਹਨਾਂ ਨੇ ਕਰਨ, ਬਟ ਕੋਟਲੀ ਸਾਹਿਬ ਆਪਣੇ ਸਤਿਕਾਰਯੋਗ ਨੇ, ਵਧੀਆ ਇਨਸਾਨ ਨੇ, ਮੈਂ ਇਹਨਾਂ ਬਾਰੇ ਕੁਝ ਨਹੀਂ ਕਹਿੰਦਾ, ਇਹਨਾਂ ਦੇ ਕੈਂਡੀਡੇਟ ਬਾਰੇ ਨਹੀਂ ਕਹਿੰਦਾ, ਪਰ ਪ੍ਰਧਾਨ ਜੀ ਜ਼ਰੂਰ ਨਲਾਇਕ ਨੇ, ਉਹਦੇ ਬਾਰੇ ਜ਼ਰੂਰ ਸੋਚਣ।
ਹੂੰ ਹੂੰ ਜੀ ਕੋਟਲੀ ਸਾਹਿਬ, ਜੋ ਧੜੇਬੰਦੀ ਹਜੇ ਵੀ ਜੋ ਗਰੁੱਪਬਾਜ਼ੀ ਹੈ ਜਾਂ ਜੀ
ਮੈਂ ਤੁਹਾਡੇ ਕੋਲ ਸਪਸ਼ਟ ਕਰ ਚੁੱਕਿਆ ਕਿ ਪਲੈਨਿੰਗ ਅਸੀਂ ਚੰਡੀਗੜ੍ਹ ਦੇ ਅੰਦਰ ਅੱਜ ਵੀ ਮੌਜੂਦ ਹੈ।
ਹੂੰ
ਆਫਿਸ ਦੀ ਅਫੀਸ਼ੀਅਲ ਓਪਨਿੰਗ, ਪਾਰਟੀ ਦੀ ਮੀਟਿੰਗ, ਪਾਰਟੀ ਦੇ ਲਈ ਕੀ ਸਟ੍ਰੈਟਜੀ ਤਿਆਰ ਕਰਨੀ ਹੈ, ਸਾਰਾ ਜਿਹੜਾ ਆ ਕੱਲ ਔਰ ਪਰਸੋਂ ਦੇ ਦਰਮਿਆਨ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ। ਇਹ ਕਹਿੰਦੇ ਨੇ ਕਿ ਚਾਹ ਪਿਆਉਂਦੇ ਨੇ, ਹੋਰ ਕੁਝ ਕਰਦੇ ਨੇ, ਇਹ ਵਿਅਕਤੀਗਤ ਸਾਂਝਾਂ ਹੁੰਦੀਆਂ ਨੇ। ਕਿਸੇ ਵਿਅਕਤੀ ਦੇ ਕੋਲ ਜਾਣਾ ਇਹ ਕੋਈ ਪ੍ਰੋਬਲਮ ਨਹੀਂ ਹੈ, ਮੈਂ ਵੀ ਜਾਂਦਾ, ਹੋਰ ਵੀ ਜਾਂਦੇ ਨੇ।
ਹੂੰ
ਲੇਕਿਨ ਗੱਲ ਆਪਾਂ ਰਾਜਨੀਤੀ ਦੀ ਕਰਦੇ ਹੋਏ ਜਿਹੜਾ ਇਹ ਸਾਡਾ ਫਿਕਰ ਕਰ ਰਹੇ ਨੇ ਨਾ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਕਿ ਸਾਰਿਆਂ ਨਾਲੋਂ ਪਹਿਲਾਂ ਵਿਅਕਤੀ ਨੂੰ ਆਪਣਾ ਆਪਣਾ ਫਿਕਰ ਕਰਨਾ ਚਾਹੀਦਾ। ਅਸੀਂ ਚਿੰਤਾ ਜ਼ਾਹਰ ਕਰ ਰਹੇ ਹਾਂ ਔਰ ਚਿੰਤਾ ਜ਼ਾਹਰ ਕਰਦੇ ਕਰਦੇ ਉਸ ਮਸਲੇ ਦੀ ਗੱਲ ਤੁਹਾਡੇ ਸਾਹਮਣੇ ਖੁੱਲ੍ਹਦਿਲੀ ਦੇ ਨਾਲ ਰੱਖ ਕੇ ਕਿ ਲੋਕਾਂ ਨੂੰ ਇਹ ਦਿਖੇਗਾ, ਫਿਰ ਨਹੀਂ ਤਾਂ ਫਿਰ ਸਵਾਲ ਕਰ ਲੈਣਾ ਪਰਸੋਂ ਤੁਸੀਂ, ਫਿਰ ਫਿਰ ਕਿਹੜਾ ਆਪਾਂ ਚੈਨਲਾਂ ਦੇ ਉੱਤੇ ਰੋਜ਼ ਬੋਲਣਾ ਨਹੀਂ।
ਹੂੰ
ਮੈਂ ਤਾਂ ਰੋਜ਼ ਚੈਨਲਸ ਦੇ ਉੱਤੇ ਆਉਂਦਾ, ਤੁਸੀਂ ਵੀ ਲਾਈਨ ਦੇ ਉੱਤੇ ਲੈਂਦੇ ਹੋ।
ਜੀ
ਮੇਰੇ ਖਿਆਲ ਦੇ ਅੰਦਰ ਇਲੈਕਸ਼ਨ ਅਫੀਸ਼ੀਅਲੀ ਡਿਕਲੇਅਰ ਹੋ ਚੁੱਕਾ ਹੈ। ਨੋਮੀਨੇਸ਼ਨ ਨੋਮੀਨੇਸ਼ਨ ਤੋਂ ਪਹਿਲਾਂ ਔਰ ਉਸ ਦਿਨ ਦਾ ਸ਼ਾਮ ਤਾਮ ਜੋ ਵੀ ਹੋਏਗਾ ਉਹ ਇੱਕ ਬਸ ਮਤਲਬ ਇੱਕ ਤਾਕਤ ਦਾ ਮੁਜ਼ਾਹਰਾ ਹੋਏਗਾ।
ਹੂੰ
ਜਿਸ ਤਰੀਕੇ ਦੇ ਨਾਲ ਪਹਿਲਾਂ ਆਏ ਸੀ ਨਾ ਉਹ ਬਠਿੰਡੇ ਤੋਂ ਇੱਥੇ ਪੂਰਾ ਲਾਮ ਲਸ਼ਕਰ ਲੈ ਕੇ, ਤੇ ਬੀਜੇਪੀ ਵਾਲਿਆਂ ਨੂੰ ਭਜਾ ਕੇ ਹਟੇ ਸੀ ਅਸੀਂ ਉੱਥੋਂ। ਤੇ ਇਸ ਕਰਕੇ ਇਹ ਬੜੇ ਲਾਮ ਲਸ਼ਕਰ ਦੇ ਨਾਲ, ਬੜੇ ਜ਼ੋਰ ਤੇ ਧੂਮ ਧੜੱਕੇ ਦੇ ਨਾਲ ਜਿਹੜਾ ਉਹ ਆ ਰਹੇ ਨੇ। ਮੈਂ ਇਸ ਗੱਲ ਦਾ ਦਾਅਵਾ ਤੁਹਾਡੇ ਤੇ ਕਰ ਰਿਹਾ, ਪਰਸੋਂ ਨੂੰ ਨਹੀਂ ਤਾਂ ਮੈਨੂੰ ਫਿਰ ਪੁੱਛ ਲਿਓ ਕਿ ਤੁਸੀਂ ਉਦੋਂ ਕੁਛ ਕਹਿ ਕੇ ਗਏ ਸੀ, ਅੱਜ ਤਾਂ ਉਹਦੇ ਵਿੱਚੋਂ ਕੁਛ ਨਿਕਲਿਆ ਨਹੀਂ। ਸ਼ਾਇਦ ਮੇਰਾ ਇੰਨਾ ਹੀ ਕਹਿਣਾ ਵਾਜਬ ਹੋਏਗਾ।
ਜੀ ਲੇਕਿਨ ਇੱਕ ਸਵਾਲ ਮੇਰਾ ਹੋਰ ਹੋਏਗਾ, ਪਰ ਪਹਿਲਾਂ ਬਲੀਏਵਾਲ ਸਾਹਿਬ ਮੈਂ ਤੁਹਾਨੂੰ ਸਵਾਲ ਕਰਾਂਗੀ ਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਉਹ ਵੀ ਬਹੁਤ ਸਮਾਂ ਇਨਐਕਟਿਵ ਰਹੇ ਨੇ ਸਰ, ਤੇ ਹੁਣ ਜਦੋਂ ਇਹ ਪ੍ਰਚਾਰ ਹੋਣਾ ਹੈ, ਕੰਪੇਨਿੰਗ ਹੋਣੀ ਹੈ, ਤਾਂ ਕੀ ਇਸ ਦੇ ਵਿੱਚ ਪੂਰੀ ਪੰਜਾਬ ਬੀਜੇਪੀ ਦੀ ਲੀਡਰਸ਼ਿਪ ਸਾਨੂੰ ਨਜ਼ਰ ਆਏਗੀ ਕੰਪੇਨਿੰਗ ਦੌਰਾਨ? ਕਿਉਂਕਿ ਆਮ ਆਦਮੀ ਪਾਰਟੀ ਬਹੁਤ ਕੌਨਫੀਡੈਂਟ ਹੈ ਸਰ, ਔਰ ਉਹਨਾਂ ਦਾ ਪਲੱਸ ਪੁਆਇੰਟ ਇਹ ਵੀ ਹੈ ਕਿ ਜ਼ਿਮਨੀ ਚੋਣ ਦੇ ਵਿੱਚ ਹਮੇਸ਼ਾ ਰੂਲਿੰਗ ਪਾਰਟੀ ਨੂੰ ਫਾਇਦਾ ਰਹਿੰਦਾ ਹੈ, ਔਰ ਚਾਰ ਇਸ ਤੋਂ ਪਹਿਲਾਂ ਦੇ ਜੋ ਜ਼ਿਮਨੀ ਚੋਣਾਂ ਹੋਈਆਂ ਸੀ ਉਸ ਦੇ ਵਿੱਚ ਸਿਰਫ ਬਰਨਾਲਾ ਨੂੰ ਛੱਡ ਕੇ ਬਾਕੀ ਪਾਰਟੀ ਦੇ ਉੱਤੇ ਸੀਟਾਂ ਦੇ ਉੱਤੇ ਪਾਰਟੀ ਜਿੱਤੀ ਸੀ। ਠੀਕ ਇਸੇ ਤਰੀਕੇ ਜਲੰਧਰ ਦੇ ਵਿੱਚ ਵੀ ਹੋਇਆ ਸੀ। ਤਾਂ ਚੁਣੌਤੀ ਤਾਂ ਰਹੇਗੀ ਬੀਜੇਪੀ ਦੇ ਲਈ ਵੀ ਔਰ ਕਾਂਗਰਸ ਦੇ ਲਈ ਵੀ। ਬਲੀਵਾਲ ਸਾਹਿਬ
ਦੇਖੋ, ਚੁਣੌਤੀ ਤਾਂ ਹੈਗੀ ਹੈ, ਸਰਕਾਰ ਪੂਰੀ ਸਰਕਾਰ ਨੂੰ ਛੱਡ ਕੇ ਅਰਵਿੰਦ ਕੇਜਰੀਵਾਲ ਨਾਲ ਸਾਡੀ ਲੜਾਈ ਹੈਗੀ ਹੈ ਇਹ, ਕਿਉਂਕਿ ਇਹ ਚੋਣ ਨੇ ਦੱਸਣਾ ਕਿ ਅਰਵਿੰਦ ਕੇਜਰੀਵਾਲ ਰਾਜ ਸਭਾ ਦੀ ਸੀਟ ਲੈ ਸਕਦੇ ਕਿ ਨਹੀਂ ਲੈ ਸਕਦੇ।
ਜੀ।
ਰਾਜ ਸਭਾ ਦੇ ਇੱਕ ਐਮਪੀ ਤੋਂ ਇੱਕ ਐਮਐਲਏ ਦੀ ਚੋਣ ਲੜਾਈ ਜਾਣੀ ਸਿੱਧਾ ਸਿੱਧਾ ਸਿੱਧ ਕਰਦੀ ਹੈ। ਤੇ ਲੁਧਿਆਣਾ ਦੇ ਲੋਕ ਬਹੁਤ ਕਾਬਲ ਨੇ, ਬਹੁਤ ਸਕਸ਼ਮ ਨੇ। ਜਿਵੇਂ ਕੱਲ ਅਠਾਰਾਂ ਘੰਟੇ ਦਾ ਕੱਟ ਲੁਧਿਆਣਾ ਸ਼ਹਿਰ ਦੇ ਵਿੱਚ ਲੱਗਿਆ ਤਾਂ ਲੋਕਾਂ ਨੇ ਚੀਕਾਂ ਪਈਆਂ ਪਈਆਂ ਸੀ, ਕਿਉਂਕਿ ਇੱਕ ਘੰਟਾ ਬਿਜਲੀ ਨਹੀਂ ਆਉਂਦੀ। ਇੱਥੇ ਇੰਨੀ ਗਰਮੀ ਪੈਂਦੀ ਦੇ ਵਿੱਚ ਅਠਾਰਾਂ ਅਠਾਰਾਂ ਘੰਟੇ ਦੇ ਕੱਟ ਕੱਲ ਲੁਧਿਆਣੇ ਸ਼ਹਿਰ 'ਚ ਲੱਗਿਆ, ਜਿੰਨਾ ਬੁਰਾ ਹਾਲ ਹੋਇਆ ਹੋਇਆ। ਜਿੱਥੋਂ ਤੱਕ ਬੀਜੇਪੀ ਦੀ ਗੱਲ ਆ, ਪੰਜਾਬ ਬੀਜੇਪੀ ਦੇ ਨਾਲ ਨਾਲ ਸਾਡੀ ਸੈਂਟਰਲ ਲੀਡਰਸ਼ਿਪ ਵੀ ਇੱਥੇ ਆਊਗੀ ਪ੍ਰਚਾਰ ਕਰਨ ਦੇ ਲਈ, ਪੂਰੇ ਡਟ ਕੇ ਪ੍ਰਚਾਰ ਕਰਾਂਗੇ। ਸਾਡੇ ਵਿੱਚ ਇਕਜੁੱਟਤਾ ਹੈ, ਸਾਡੇ ਵਿੱਚ ਪਾਤੋ ਧਾਰ ਨਹੀਂ ਹੈਗੀ, ਕਿਉਂਕਿ ਆਸ਼ੂ ਜੀ ਨੂੰ ਡਿਕਲੇਅਰ ਹੋਈ ਤਿੰਨ ਮਹੀਨੇ ਹੋ ਚੁੱਕੇ ਨੇ ਐਜ਼ ਅ ਕੈਂਡੀਡੇਟ, ਪਰ ਤਿੰਨ ਮਹੀਨਿਆਂ ਦੇ ਵਿੱਚ ਕਿਤੇ ਵੜਿੰਗ ਸਾਹਿਬ ਨਹੀਂ ਦਿਖੇ ਹੈਗੇ, ਚੰਨੀ ਸਾਹਿਬ ਦਿਖੇ ਨੇ, ਬਾਕੀ ਸੀਨੀਅਰ ਲੀਡਰਸ਼ਿਪ ਦਿਖੀ ਹੈ, ਪੋਸਟਾਂ ਦੇ ਵਿੱਚ ਨਹੀਂ ਦਿਖੇ। ਪਰ ਅਸੀਂ ਤਾਂ ਸਵਾਲ ਚੱਕਾਂਗੇ ਨਾ ਜੀ, ਲੁਧਿਆਣੇ ਦੇ ਸਿਟਿੰਗ ਹੈ ਐਮਪੀ, ਅਗਰ ਆਪਦੇ ਕੈਂਡੀਡੇਟ ਲਈ ਪ੍ਰਚਾਰ ਨਹੀਂ ਆਉਂਦਾ ਤਾਂ ਫਿਰ ਤਾਂ ਠੀਕ ਗੱਲ ਆ, ਸਵਾਲ ਉੱਠਣੇ ਵਾਜਬ ਨੇ। ਸਾਡੇ ਦੀ ਚਿੰਤਾ ਛੱਡੋ, ਅਸੀਂ ਤਾਂ ਇਕੱਠੇ ਆ, ਸਾਰੇ ਇਕੱਠੇ ਹੋ ਕੇ ਸਾਡੇ ਕੇਂਦਰੀ ਮੰਤਰੀ, ਸਾਡੇ ਪ੍ਰਧਾਨ ਜੀ, ਸਾਡਾ ਲੋਕਲ ਲੀਡਰ, ਸਾਡੇ ਕੇਡਰਸ਼ਿਪ ਕਾਰਿਆਕਰਤਾ ਸਾਰੇ ਪੂਰੇ ਜ਼ੋਰਦਾਰ ਤਰੀਕੇ ਨਾਲ ਇਹ ਲੜਾਈ ਲੜਾਂਗੇ ਤੇ ਜਿਹੜਾ ਅਰਵਿੰਦ ਕੇਜਰੀਵਾਲ ਦਾ ਸੁਪਨਾ ਰਾਜ ਸਭਾ ਦੇ ਵਿੱਚ ਜਾਣ ਵਾਲਾ, ਉਸ ਨੂੰ ਚਕਨਾਚੂਰ ਕਰਾਂਗੇ।
ਜੀ ਜੀ ਠੀਕ ਹੈ ਬਲੀਵਾਲ ਸਾਹਿਬ, ਇੱਕ ਲਾਸਟ ਸਵਾਲ ਕੋਟਲੀ ਸਾਹਿਬ ਤੁਹਾਨੂੰ ਹੋਏਗਾ, ਕਿਉਂਕਿ ਇਹੀ ਸੀਟ ਜਿਹੜੀ ਸੀ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਗੁਰਪ੍ਰੀਤ ਗੋਗੀ, ਜੋ ਸਾਡੇ ਦਰਮਿਆਨ ਇਸ ਵੇਲੇ ਨਹੀਂ ਹਨ, ਦੇਹਾਂਤ ਉਹਨਾਂ ਦਾ ਹੋ ਗਿਆ, ਉਹਨਾਂ ਨੇ ਖੋਈ ਸੀ ਤੁਹਾਡੇ ਕੈਂਡੀਡੇਟ ਤੋਂ, ਔਰ ਭਾਰਤ ਭੂਸ਼ਣ ਆਸ਼ੂ ਕਾਫੀ ਉਹਨਾਂ ਦੀ ਪਕੜ ਇਸ ਏਰੀਏ ਤੇ ਹੈ, ਉਹ ਇੱਥੋਂ ਜਿੱਤਦੇ ਰਹੇ ਨੇ। ਲੇਕਿਨ ਹੁਣ ਕਿੰਨਾ ਕੁ ਚੁਣੌਤੀਪੂਰਨ ਤੁਸੀਂ ਮੰਨਦੇ ਹੋ, ਕਿਉਂਕਿ ਇੱਕ ਸਾਖ ਬਚਾਉਣ ਵਾਲੀ ਰੂਲਿੰਗ ਪਾਰਟੀ ਦੇ ਲਈ ਤਾਂ ਗੱਲ ਹੈ ਹੀ, ਲੇਕਿਨ ਵਾਪਸ ਇਹ ਸੀਟ ਆਪਣੇ ਕੋਲ ਲੈ ਕੇ ਆਉਣੀ, ਕਾਂਗਰਸ ਦੀ ਝੋਲੀ ਪਾਣੀ ਚੁਣੌਤੀ ਮੰਨਦੇ ਹੋ ਸਰ?
ਦੇਖੋ, ਜੋ ਸਾਡੇ ਸਾਥੀ, ਮੇਰੇ ਐਮਐਲਏ ਸਾਥੀ ਸੀਗੇ, ਉਹਨਾਂ ਦਾ ਦੇਹਾਂਤ ਹੋਇਆ ਸੀ, ਬੜਾ ਦੁਖਦਾਈ ਸੀ। ਇਹ ਅਚਾਨਕ ਜਿਹੜਾ ਅਨਫੋਰਚੂਨੇਟਲੀ ਇਲੈਕਸ਼ਨ ਜਿਹੜਾ ਆ ਉਹ ਉਹ ਲੜਨਾ ਪੈ ਰਿਹਾ।
ਜੀ
ਅਸੀਂ ਦੋ ਵਾਰ ਉਸ ਤੋਂ ਪਹਿਲਾਂ ਵੀ ਜਿੱਤਦੇ ਰਹੇ ਹਾਂ, ਪਾਰਲੀਮੈਂਟ ਦਾ ਇਲੈਕਸ਼ਨ ਵੀ ਜਿੱਤਿਆ।
ਹੂੰ
ਲੇਕਿਨ ਜਿੱਥੋਂ ਤੱਕ ਤੁਸੀਂ ਬਾਈ ਦਾ ਸਵਾਲ ਕਰ ਰਹੇ ਹੋ, ਬਾਈ ਦੇ ਅੰਦਰ ਇੱਕ ਬਹੁਤ ਵੱਡਾ ਬਦਲਾਅ ਜਿਹੜਾ ਲੋਕਾਂ ਦੇ ਸਾਹਮਣੇ ਇੱਕ ਜਿਹੜਾ ਨੈਰੇਟਿਵ ਸੈੱਟ ਕੀਤਾ ਗਿਆ ਸੀ, ਉਹਦਾ ਜਨਾਜ਼ਾ ਤਾਂ ਨਿਕਲ ਗਿਆ ਹੁਣ ਇੱਥੇ।
ਜੀ ਹੂੰ
ਔਰ ਲੋਕਾਂ ਨੇ ਲੋਕਾਂ ਨੇ ਨੇ ਜੇ ਬਦਲਾਅ ਦੀ ਗੱਲ ਕੀਤੀ ਸੀ ਤੇ ਹੋਣਾ ਵੀ ਚਾਹੀਦਾ।
ਹੂੰ
ਜੇ ਸਾਡੇ ਅੰਦਰ ਕੋਈ ਕਮੀਆਂ ਪੇਸ਼ੀਆਂ ਸੀ ਜਾਂ ਸਾਡੇ ਅੰਦਰ ਕੋਈ ਘਾਟ ਸੀ ਤਾਂ ਉਹ ਦੂਸਰਿਆਂ ਨੇ ਮਹਿਸੂਸ ਕੀਤੀ ਔਰ ਦੂਸਰਿਆਂ ਨੂੰ ਮੌਕਾ ਦਿੱਤਾ ਦਿੱਤਾ ਦੇਣਾ ਵੀ ਚਾਹੀਦਾ। ਲੇਕਿਨ ਇਸ ਵੇਲੇ ਤਾਂ ਪਾਰਟੀ ਦਾ ਜਨਾਜ਼ਾ ਆਮ ਆਦਮੀ ਪਾਰਟੀ ਦਾ ਨਿਕਲ ਗਿਆ। ਕਿਤੇ ਸਿੱਖਿਆ ਕ੍ਰਾਂਤੀ ਦੇ ਅੰਦਰ ਤੁਸੀਂ ਬਾਥਰੂਮਾਂ ਦੇ ਉਦਘਾਟਨ ਕਰ ਰਹੇ ਹੋ, ਕੰਧਾਂ ਕਰਕੇ ਕਿਆ ਸਿੱਖਿਆ ਕ੍ਰਾਂਤੀ ਆਣੀ ਹੈ? ਪੰਜਾਬ ਦੇ ਅੰਦਰ ਨਸ਼ਿਆਂ ਦੀ ਗੱਲ ਕਰਦੇ ਹੋ ਤੁਸੀਂ, ਜਿਸ ਅਖਬਾਰਾਂ ਦੀਆਂ ਸੁਰਖੀਆਂ ਤੇ ਬੜੇ ਬੜੇ ਚੈਨਲਾਂ ਦੇ ਉੱਤੇ ਇਸ਼ਤਿਹਾਰ ਰੋਜ਼ ਦਿੱਤੇ ਜਾਂਦੇ ਨੇ ਕਿ ਯੁੱਧ ਤੇ ਨਸ਼ਿਆਂ ਤੇ ਵਿਰੁੱਧ, ਉਸੇ ਹੀ ਅਖਬਾਰਾਂ ਤੇ ਉਸੇ ਹੀ ਚੈਨਲਾਂ ਦੇ ਉੱਤੇ ਸੈਂਕੜੇ ਖਬਰਾਂ ਚੱਲਦੀਆਂ ਨੇ ਕਿ ਸਤਾਈ ਲੋਕ ਜ਼ਹਿਰੀਲੀ ਸ਼ਰਾਬ ਪੀਣ ਨਾਲ ਮਾਰੇ ਗਏ, ਤਾਂ ਬਹੁਤ ਸਾਰੇ ਲੋਕ ਟੀਕਾ ਲਾਉਂਦੇ, ਚਿੱਟਾ ਪੀਂਦੇ, ਹੋਰ ਬਹੁਤ ਸਾਰੇ ਲੋਕ ਜਿਹੜੇ ਸੀ ਉਹ ਉਹਨਾਂ ਨੇ ਆਪਣੀ ਜਾਨ ਗਵਾ ਲਈ।
ਜੀ ਜੀ ਹੂੰ ਬਿਲਕੁਲ ਕੋਟਲੀ ਸਾਹਿਬ, ਇਸ ਦਾ ਇਸ ਦਾ ਸਾਫ਼ ਪਤਾ ਲੱਗ ਜਾਏਗਾ ਜਦੋਂ ਤੇਈ ਤਰੀਕ ਨੂੰ ਨਤੀਜੇ ਆਉਣੇ ਨੇ, ਲੇਕਿਨ ਇਮਤਿਹਾਨ ਦੀ ਤਰੀਕ ਉੱਨੀ ਜੂਨ ਹੈ ਔਰ ਉਸ ਹਿਸਾਬ ਦੇ ਨਾਲ ਹੁਣ ਤਿਆਰੀ ਸਰ ਸਭ ਨੂੰ ਜਿਹੜੀ ਹੈ ਉਹ ਡਬਲ ਕਰਨੀ ਪਏਗੀ, ਪ੍ਰਚਾਰ 'ਚ ਸਾਰਿਆਂ ਨੇ ਜਾਣਾ ਹੈ, ਤਾਂ ਅਜਿਹੇ 'ਚ ਹੁਣ ਦੇਖਣਾ ਰਹੇਗਾ ਕਿ ਲੁਧਿਆਣਾ ਵਸਦੇ ਲੋਕ ਉਹ ਕਿਸ ਨੂੰ ਆਪਣਾ ਵਿਧਾਇਕ ਚੁਣਦੇ ਨੇ। ਸ਼ੁਕਰੀਆ ਬਹੁਤ ਬਹੁਤ ਕੋਟਲੀ ਸਾਹਿਬ, ਤੁਸੀਂ ਸਮਾਂ ਦਿੱਤਾ, ਔਰ ਬਲੀਏਵਾਲ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਜਿਹੜੀ ਚੋਣ ਸਿਰਫ ਜਿਮਨੀ ਚੋਣ ਤੱਕ ਸੀਮਿਤ ਨਹੀਂ, ਬਲਕਿ ਵੀਹ ਸੌ ਸਤਾਈ ਦੀ ਤਸਵੀਰ ਵੀ ਸਪਸ਼ਟ ਕਰੇਗੀ। ਲੇਕਿਨ ਪੰਜਾਬ ਕਾਂਗਰਸ ਜਾਂ ਕਾਂਗਰਸ ਪਾਰਟੀ, ਜੋ ਹੁਣ ਤੱਕ ਦਾ ਇਤਿਹਾਸ ਪੁਰਾਣਾ ਰਿਕਾਰਡ ਰਿਹਾ ਹੈ, ਉਹ ਆਪਣੇ ਅੰਦਰੂਨੀ ਕਲੇਸ਼ ਕਰਕੇ ਹਮੇਸ਼ਾ ਨੁਕਸਾਨ ਕਾਂਗਰਸ ਜਿਹੜੀ ਹੈ ਉਹ ਝੱਲਦੀ ਰਹੀ ਹੈ। ਇੱਕ ਕਹਾਵਤ ਹੈ ਕਾਂਗਰਸ ਨੂੰ ਲੈ ਕੇ ਸਿਆਸਤ ਦੇ ਅੰਦਰ ਕਿ ਕਾਂਗਰਸ ਹਮੇਸ਼ਾ ਹੀ ਕਾਂਗਰਸ ਤੋਂ ਹਾਰਦੀ ਹੈ।